ਬਾਬੂ ਰਜਬ ਅਲੀ ਜੀ ਨੂੰ ਆਪਣੀ ਮਾਂ ਬੋਲੀ ਪੰਜਾਬੀ ਬੋਲੀ ਨਾਲ ਅਥਾਹ ਸ਼ਰਧਾ ਸੀ। ਉਹਨਾਂ ਨੇ ਢੇਰਾਂ ਦਾ ਪਿਆਰ ਮਾਂ ਬੋਲੀ ਨੂੰ ਦਿੱਤਾ ਤੇ ਉਹ ਲਿਖਦੇ ਹਨ ਪੰਜਾਬੀ ਬੋਲੀ ਬਾਰੇ। ਖੜ੍ਹੇ ਹੋ ਗਏ ਰੱਖ ਕੇ ਭਰੋਸਾ ਰੱਬ ਤੇ, ਰੀਝ ਲਾ ਕੇ ਕਵਿਤਾ ਸੁਣਾਉਂਦੇ ਕਵਿਤੇ। ਸ਼ਾਇਰੀ ਦੇ ਕਚਹਿਰੀ 'ਚ ਭੰਡਾਰ ਖੋਲ੍ਹੀਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ। ਨੱਥ ਘੜੇ ਸੋਨੇ ਤੇ ਸੁਨਿਆਰਾ ਮੁੱਲ ਲੈ, ਹਾਰ ਗੁੰਦੇ ਮਾਲਣ ਬਗੀਚਿਓਂ ਫੁੱਲ ਲੈ। ਬੁੱਲ੍ਹ ਦੰਦ ਜੀਭੋਂ ਲਫ਼ਜ਼ ਪਰੋਲੀਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ। ਨਵੇਂ ਗੀਤ ਨਵੀਆਂ ਵਿਖਾਉਂਦੇ ਰੰਗਤਾਂ, ਸੁਣ ਸੁਣ ਹੁੰਦੀਆਂ ਨਿਹਾਲ ਸੰਗਤਾਂ। ਦਿਲ ਖੁਸ਼ ਕਰਾਂਗੇ ਹਰ ਇੱਕ ਟੋਲੀ ਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ। ਏਸ਼ੀਆ 'ਚ ਇਹੋ ਜਿਹੀ ਜ਼ੁਬਾਨ ਮਿੱਠੀ ਨਾ, ਯੂਰਪ ਅਫਰੀਕਾ ਅਮਰੀਕਾ ਡਿੱਠੀ ਨਾ। ਦੁੱਧ ਵਿੱਚ ਖੰਡ ਦੇ ਪਤਾਸੇ ਘੋਲੀਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ। ਆ ਜਾਓ ਗੁਰਮੁਖੀ, ਹਾਂਜੀ ਆ ਜਾਓ ਗੁਰਮੁਖੀ, ਜੇ ਕਿਸੇ ਨੇ ਸਿੱਖਣੀ, ਪੜ੍ਹਨੀ ਆਸਾਨ ਤੇ ਸੁਖਾਲੀ ਲਿਖਣੀ। ਅੱਖਰ ਜਿਉਂ ਫਾਗ ਜਿਹੇ ਜਲੇਬੀ ਪੋਲੀਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ। ਬਾਬੇ ਗੁਰੂ ਨਾਨਕ ਗ੍ਰੰਥ ਰਚੇ ਜੀ, ਸ਼ੌਂਕ ਨਾਲ ਲੱਗਦੇ ਪੜ੍ਹਨ ਬੱਚੇ ਜੀ। ਦਸਾਂ ਗੁਰੂਆਂ ਦੇ ਇਤਿਹਾਸ ਫੋਲੀਦੇ, ਮਿੱਠੇ ਬੋਲ ਬੋਲੀਦੇ, ਪੰਜਾਬੀ ਬੋਲੀ ਦੇ।
ਫੜ ਜੰਮ ਅੱਗੇ ਲਾਉਣਗੇ ਡਰਾਵਣੇ, ਪੈ ਜੂ ਰੱਬ ਸੱਚੇ ਦੇ ਖੜੋਣਾ ਸਾਹਮਣੇ। ਸੁਣਿਆ ਏ ਸੱਚ ਖੰਡ 'ਚ ਅਮਲ ਤੋਲੀ ਦੇ, ਮਿੱਠੇ ਬੋਲ ਬੋਲੀਦੇ ਪੰਜਾਬੀ ਬੋਲੀ ਦੇ। ਬਾਬੂ ਦੇ ਜਮਾਤੀ ਅੰਮ੍ਰਿਤ ਪੀਣਿਓ, ਘੋਲੀਓਂ ਬਿੱਕਰ ਗੋਕਲ ਸਲੀਣਿਓ। ਬੱਗਾ ਸਿਉਂ ਤੇ ਸੰਤੋਖ ਸਿਉਂ ਡਰੋਲੀ ਦੇ, ਬੱਗਾ ਸਿਉਂ ਤੇ ਸੰਤੋਖ ਸਿਉਂ ਡਰੋਲੀ ਦੇ, ਮਿੱਠੇ ਬੋਲ ਬੋਲੀਦੇ ਪੰਜਾਬੀ ਬੋਲੀ ਦੇ, ਮਿੱਠੇ ਬੋਲ ਬੋਲੀਦੇ ਪੰਜਾਬੀ ਬੋਲੀ ਦੇ।